ਸਾਡੇ ਦੇਸ਼ ਦੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਕਨਵੀਨਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਉਹਨਾਂ ਵੱਲੋਂ ਸੰਦੇਸ਼ ਆ ਕਿ ਮੇਰਾ ਦੇਸ਼, ਮੇਰਾ ਭਾਰਤ, ਮੇਰਾ ਪਰਿਵਾਰ। ਔਰ ਮੈਂ ਆਪਣੇ ਦੇਸ਼ ਦੇ ਜਿੰਨਾ ਵੀ ਪਰਿਵਾਰ, ਮੈਂ ਆਪਣਾ ਪਰਿਵਾਰ ਸਮਝਦਾ ਦੇਸ਼ ਨੂੰ। ਔਰ ਵੱਡੀ ਗਿਣਤੀ ਦੇ ਵਿੱਚ 4 ਜਨਵਰੀ ਨੂੰ 2025 ਨੂੰ ਖਨੌਰੀ ਮੋਰਚੇ ਦੇ ਵਿੱਚ ਪੁੱਜੋ। ਔਰ ਮੇਰੇ ਮਨ ਦੀ ਭਾਵਨਾ ਕਿ ਮੈਂ ਆਪਣੇ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ, ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਸਾਡੀਆਂ ਮਾਈਆਂ ਭੈਣਾਂ, ਸਾਡੀਆਂ ਬੱਚੀਆਂ ਔਰ ਭੈਣਾਂ, ਸਾਰਿਆਂ ਦੇ ਮੈਂ ਦਰਸ਼ਨ ਦਿਦਾਰੇ ਕਰ ਸਕਾਂ। ਔਰ ਮੈਨੂੰ ਇਸ ਗੱਲ ਦੇ ਵਿੱਚ ਵੱਡੇ ਪੱਧਰ ਤੇ ਐਨਰਜੀ ਮਿਲੂਗੀ ਕਿ ਮੇਰਾ ਦੇਸ਼ ਭਾਰਤ ਔਰ ਮੇਰਾ ਪਰਿਵਾਰ, ਮੈਂ ਆਪਣੇ ਪਰਿਵਾਰ ਦੇ ਦਰਸ਼ਨ ਕਰ ਸਕਾਂ। ਮੇਰੇ ਮਨ ਦੀ ਭਾਵਨਾ ਵਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਦੇਸ਼ ਨੂੰ ਆਪਣੇ ਰਾਹੀਂ ਮੈਂ ਪੇਸ਼ ਕਰ ਰਿਹਾ। ਔਰ ਇਸ ਚੀਜ਼ ਤੇ ਗੌਰ ਕਰੋ ਕਿ ਟਰੱਕਾਂ ਸਮੇਤ ਬੱਸਾਂ, ਵੱਡੀਆਂ ਵਾਹਨਾਂ ਲੈ ਕੇ ਔਰ ਵੱਡੇ ਪੱਧਰ ਤੇ ਖਨੌਰੀ ਮੋਰਚੇ ਦੇ ਵਿੱਚ ਪੁੱਜੋ, ਤਾਂ ਕਿ ਸਰਦਾਰ ਜਗਜੀਤ ਸਿੰਘ ਦੀ ਭਾਵਨਾ ਪੂਰੀ ਹੋ ਸਕੇ ਔਰ ਤੁਹਾਡੇ ਦਰਸ਼ਨ ਕਰਕੇ ਔਰ ਆਪਣਾ ਪਰਿਵਾਰ ਜਿਹੜਾ ਵਾ ਸਾਰੇ ਦੇਸ਼ ਨੂੰ ਮੰਨਿਆ ਔਰ ਪਰਿਵਾਰ ਦੇ ਦਰਸ਼ਨ ਕਰ ਸਕੇ।
ਅਸੀਂ ਤਾਂ 13 ਫਰਵਰੀ ਤੋਂ ਦੇਖ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਅਧੂਰੀਆਂ ਸੀ, ਕੇਂਦਰ ਸਰਕਾਰ ਨਾਲ ਅਸੀਂ ਛੱਡ ਕੇ ਆਏ ਸੀਗੇ, ਤਿੰਨੇ ਕਾਨੂੰਨ ਰੱਦ ਹੋ ਗਏ ਸੀਗੇ। ਬਾਕੀ ਜਿਹੜੀ ਮੇਨ ਮੰਗ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਲੀ, ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਰਵਾਉਣਾ, ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕਢਾਉਣਾ, ਜਿਹੜੇ ਅਸੀਂ ਚਿੱਪ ਵਾਲੇ ਮੀਟਰ ਕਹਿੰਦੇ ਆ, ਉਹ ਛੇਤੀ ਸਮਝ ਜਾਂਦੇ ਨੇ ਲੋਕ, ਉਹ ਐਕਟ ਆ ਜਿਹੜਾ 2023 ਦਾ, ਉਹਨੂੰ ਰੱਦ ਕਰਵਾਉਣਾ। ਅਸੀਂ ਕਹਿੰਦੇ ਹਾਂ ਸਟੇਟਾਂ ਦਾ ਅਧਿਕਾਰ ਸਟੇਟਾਂ ਕੋਲੇ ਰਹੇ, ਜਿਵੇਂ ਬਿਜਲੀ ਬੋਰਡ ਕੋਲੇ ਕੁਝ ਵੀ ਅਧਿਕਾਰ ਨਹੀਂ ਸਟੇਟ ਦੇ, ਜੇ ਇੱਕ ਵੀ ਕਿਸਾਨ ਨੂੰ ਕਿਤੇ ਕਨੈਕਸ਼ਨ ਦੇਣਾ, ਉਹਨਾਂ ਕੋਲੇ ਕੋਈ ਅਧਿਕਾਰ ਨਹੀਂ। ਰੈਗੂਲੇਟਰੀ ਕਮਿਸ਼ਨ ਦੀ ਜੋ ਸਿਫਾਰਸ਼ ਆਊਗੀ, ਫੇਰ ਉਹ ਜਾ ਕੇ ਕਰੂ। ਅਸੀਂ ਕਹਿੰਦੇ ਹਾਂ ਵੀ ਉਹ ਜਿਹੜਾ ਇਹ ਮੰਗਾਂ ਨੂੰ ਲੈ ਕੇ, ਜਿਵੇਂ ਲਖੀਮਪੁਰ ਖੀਰੀ ਵਾਲੀ ਆ, ਉਹ ਸਾਡੇ ਕਿਸਾਨ ਉਹਨਾਂ ਨੇ ਲਤੜੇ ਬੀਜੇਪੀ ਦੇ ਮੰਤਰੀ ਨੇ, ਉਹ ਬਾਹਰ ਨੇ, ਪਰ ਜਿਹੜਿਆਂ ਨੇ ਆਵਾਜ਼ ਉਠਾਈ ਉਹ ਅੰਦਰ ਨੇ। ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ ਮੋਰਚੇ, 750 ਕਿਸਾਨ, ਉਸ ਪਰਿਵਾਰ ਨੂੰ ਕੇਂਦਰ ਸਰਕਾਰ ਨੇ ਅੱਜ ਤੱਕ ਇੱਕ ਲਫ਼ਜ਼ ਮੂੰਹ ਨਹੀਂ ਖੋਲ੍ਹਿਆ। ਇਹ ਮੰਗਾਂ ਨੂੰ ਲੈ ਕੇ ਅਸੀਂ 12 ਮੰਗਾਂ, ਹੁਣ 13ਵੀਂ ਮੰਗ ਉਹ ਹੋ ਗਈ ਕਿ ਸ਼ੁਭ ਕਰਨ ਨੂੰ ਅਸੀਂ ਘਰੋਂ ਤਾਂ ਐਮਐਸਪੀ ਗਰੰਟੀ ਕਾਨੂੰਨ ਲੈਣ ਆਏ ਸੀਗੇ, ਇੱਥੇ ਆ ਕੇ ਹਰਿਆਣੇ ਦੀ ਗੋਲੀ ਦੇ ਨਾਲ ਉਹ ਸਾਡਾ ਨੌਜਵਾਨ ਸ਼ਹੀਦ ਹੋ ਜਾਂਦਾ। ਤਾਂ ਅੱਜ ਟੋਟਲ 13 ਮੰਗਾਂ ਆ ਗਈਆਂ, ਜਿਹਦੇ ਵਿੱਚ ਸਾਡੇ 435 ਕਿਸਾਨ ਜ਼ਖਮੀ ਹੋ ਗਏ, ਚਾਰ ਨੌਜਵਾਨਾਂ ਦੀ ਸਾਡਿਆਂ ਦੀ ਨਿਗਾਹ ਚਲੀ ਗਈ, ਅਨੇਕਾਂ ਸਾਡੇ ਟਰੈਕਟਰ ਭੰਨੇ ਗਏ, 36 ਕਿਸਾਨ ਇਹ ਤੋਂ ਪਹਿਲਾਂ ਇਸ ਮੋਰਚੇ 'ਚ ਸ਼ਹੀਦ ਹੋ ਗਏ। ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਬੈਠੇ ਹਾਂ। ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਇਸ ਮੰਗਾਂ ਤੇ ਫੌਰੀ ਮੀਟਿੰਗ ਕਰਕੇ ਆਪਦੀ ਚੁੱਪ ਤੋੜਨੀ ਚਾਹੀਦੀ ਹੈ। ਅਗਰ ਜੇ ਕੋਈ ਕਿਸਾਨਾਂ ਨਾਲ ਉਹਨਾਂ ਨੂੰ ਮੀਟਿੰਗ ਕਰਨ 'ਚ ਦਿੱਕਤ ਆਉਂਦੀ ਆ, ਮੈਨੂੰ ਲੱਗਦਾ ਕੋਈ ਜ਼ਰੂਰੀ ਵੀ ਨਹੀਂ, ਸਾਡੇ ਦੋਨੇ ਫੋਰਮਾਂ ਦਾ ਫੈਸਲਾ ਹੁਣੇ ਐਮਐਸਪੀ ਗਰੰਟੀ ਕਾਨੂੰਨ ਦਾ ਮੀਟਿੰਗ ਬੁਲਾ ਕੇ ਮੰਤਰੀ ਮੰਡਲ ਦੀ ਨੋਟੀਫਿਕੇਸ਼ਨ ਜਾਰੀ ਕਰ ਦੇਣ। ਠੀਕ ਹੈ, ਸਵਾਮੀਨਾਥਨ ਦੀ ਰਿਪੋਰਟ ਦੇ ਖੁਦ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ ਨਰਿੰਦਰ ਮੋਦੀ, ਉਹ ਕਮੇਟੀ ਦੀ ਸਿਫਾਰਿਸ਼ ਕੀਤੀ ਆ, ਉਹਨੂੰ ਲਾਗੂ ਕਰ ਦੇਣ, ਕਰਜ਼ੇ ਵਾਲੀ ਤੇ ਲਖੀਰ ਮਾਰ ਦੇਣ। ਉਹ ਜਿਹੜੀਆਂ ਮੇਨ ਮੰਗਾਂ ਤੇ ਮੈਨੂੰ ਲੱਗਦਾ ਸਰਕਾਰ ਜੇ ਚਾਹੁੰਦੀ ਹੈ ਕਿ ਮੀਟਿੰਗ ਦਾ ਸਾਡੇ ਕੋਲ ਸਮਾਂ ਨਹੀਂ ਜਾਂ ਕਿਸਾਨ ਆਗੂਆਂ ਨਾਲ ਅਸੀਂ ਬੈਠਣਾ ਨਹੀਂ ਚਾਹੁੰਦੇ, ਅਸੀਂ ਵੀ ਇਸ ਕਰਦੇ ਜੇ ਉਹਨਾਂ ਨੂੰ ਕੋਈ ਦਿੱਕਤ ਆ। ਅਗਰ ਅਸੀਂ ਦੋਨੇ ਫੋਰਮਾਂ ਨੇ ਤਾਂ ਮਨਾ ਕਦੇ ਕਰਿਆ ਹੀ ਨਹੀਂ, ਕਦੋਂ ਵੀ ਸਰਕਾਰ ਬੁਲਾਵੇ ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜੇ। ਮੈਨੂੰ ਲੱਗਦਾ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ, ਉਹ ਇਸੇ ਇਸ਼ੂ ਨੂੰ ਬੈਠੇ ਨੇ ਕਿ ਜਿਹੜੀਆਂ ਸਾਡੇ ਨਾਲ ਵਾਅਦਾ ਕੀਤਾ ਸੀ ਉਹਨੂੰ ਲਾਗੂ ਕਰੋ। ਸਰਕਾਰ ਲਾਗੂ ਕਰ ਦਿੰਦੀ ਹੈ ਤਾਂ ਡੱਲੇਵਾਲ ਸਾਹਿਬ ਸੋਚ ਸਕਦੇ ਆ। ਅਗਰ ਸਰਕਾਰ ਚੁੱਪ ਹੀ ਨਹੀਂ ਤੋੜ ਰਹੀ, ਇਹ ਕੇਸ ਹੈ ਜਿਹੜਾ ਸੁਪਰੀਮ ਕੋਰਟ 'ਚ ਤਾਂ ਅਸੀਂ ਪਾਰਟੀ ਨਹੀਂ ਬਣੇ, ਨਾ ਅਸੀਂ ਕੇਸ ਲੈ ਕੇ ਗਏ, ਨਾ ਅਸੀਂ ਕੋਈ ਪਟੀਸ਼ਨ ਪਾਈ ਹੈ, ਆਪਦੇ ਬੰਦਿਆਂ ਵੱਲੋਂ ਹੀ ਬੀਜੇਪੀ ਪਵਾ ਰਹੀ ਹੈ, ਉਸ ਦੇ ਫੈਸਲੇ ਸੁਣਾ ਰਹੇ ਨੇ। ਦੂਜੀ ਗੱਲ ਪੰਜਾਬ ਸਰਕਾਰ ਦੀ ਗੱਲ ਹੈ, ਪੰਜਾਬ ਸਰਕਾਰ ਨਾਲ ਸਾਡਾ ਕੋਈ ਇਸ਼ੂ ਨਹੀਂ, ਜਿਹੜਾ ਉਹਨੂੰ ਪਾਰਟੀ ਬਣਾ ਕੇ ਉਹਨਾਂ ਨੂੰ ਜੋ ਕੁਝ ਕਹਿਣਾ ਹੈ। ਮੈਨੂੰ ਲੱਗਦਾ ਕਿ ਸਿੱਧਮ ਸਿੱਧਾ ਦੋ ਕਮੇਟੀਆਂ ਬਣ ਗਈਆਂ ਮੋਰਚੇ ਚੱਲਦੇ ਚੱਲਦੇ। ਇੱਕ ਸਾਡੀ ਪਾਰਲੀਮੈਂਟ ਦੇ ਵਿੱਚ ਕਮੇਟੀ ਆ ਗਈ, ਉਹਦੀ ਰਿਪੋਰਟ ਵੀ ਆ ਗਈ, ਜਿਹਦਾ ਚੇਅਰਮੈਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੈ। ਉਹਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ। ਉਹਨਾਂ ਨੇ ਤਾਂ ਸਿਫਾਰਿਸ਼ ਹੋਰ ਮੰਗਾਂ ਵੀ ਬਹੁਤ ਕੀਤੀਆਂ ਨੇ ਕਿ ਮਿਲਣੀ ਚਾਹੀਦੀ ਹੈ। ਇੱਕ ਚੱਲਦੇ ਸੁਪਰੀਮ ਕੋਰਟ ਦੀ ਕਮੇਟੀ ਬਣ ਗਈ, ਉਹਦੀਆਂ ਵੀ ਮੀਟਿੰਗਾਂ ਹੋ ਰਹੀਆਂ ਨੇ ਕਿ ਕਿਸਾਨਾਂ ਨੂੰ ਰੋਡ ਤੇ ਬੈਠੇ ਨੇ, ਰੋਡ ਖੋਲ੍ਹੋ ਸਾਰਾ ਉਹਦਾ। ਅਸੀਂ ਕਹਿੰਦੇ ਵੀ ਉਹ ਦੋਨਾਂ ਕਮੇਟੀਆਂ ਉਸਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਕਾਨੂੰਨ ਮਿਲਣਾ ਚਾਹੀਦਾ, ਕਰਜ਼ੇ ਤੋਂ ਰਾਹਤ ਦੇਣੀ ਚਾਹੀਦੀ ਹੈ। ਤਾਂ ਜਦੋਂ ਕਮੇਟੀਆਂ ਆਪਦੀਆਂ ਹੀ ਬਣੀਆਂ ਹੋਈਆਂ, ਉਹਨੇ ਸਿਫਾਰਿਸ਼ ਕਰਤੀ, ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਇਹ ਤਾਂ ਹੁਣ ਨੋਟੀਫਿਕੇਸ਼ਨ ਜਾਰੀ ਕਰਕੇ ਤਾਂ ਉਹ ਜਿਹੜੇ ਪੂਰੇ ਦੇਸ਼ ਦੇ ਵਿੱਚ ਜਿਹੜਾ ਪੰਜਾਬ ਬੰਦ ਗਿਆ, ਪੰਜਾਬ ਬੰਦ ਲੋਕਾਂ ਨੇ, ਸਾਰੇ ਵਰਗਾਂ ਨੇ, ਇਕੱਲੇ ਕਿਸਾਨਾਂ ਨੇ ਨਹੀਂ, ਸਾਰੇ ਵਰਗਾਂ ਨੇ ਪੰਜਾਬੀ ਹੋਣ ਦਾ ਮੋਹਰ ਲਾਤੀ। ਜਿਹੜੀ ਬੀਜੇਪੀ ਵੰਡਣਾ ਚਾਹੁੰਦੀ ਸੀ ਬਈ ਤੁਹਾਡੇ ਨਾਲ ਸ਼ਹਿਰੀ ਲੋਕ ਨਹੀਂ, ਤੁਹਾਡੇ ਨਾਲ ਮਜ਼ਦੂਰ ਲੋਕ ਨਹੀਂ, ਤੁਹਾਡੇ ਨਾਲ ਫਲਾਨਾ ਵਰਗ ਨਹੀਂ, ਕੱਲ੍ਹ ਦੇ ਪੰਜਾਬ ਬੰਦ ਨੇ ਪੂਰਾ ਇਤਿਹਾਸਿਕ ਫੈਸਲਾ ਸੁਣਾਤਾ ਕਿ ਜ਼ਬਰ ਦੇ ਖਿਲਾਫ ਪੰਜਾਬੀ ਇਕਮੁੱਠ ਨੇ। ਇਤਿਹਾਸ ਰਿਹਾ 98% ਆਪਾਂ ਕੁਰਬਾਨੀਆਂ ਕੀਤੀਆਂ ਉਹ ਦੇਸ਼ ਆਜ਼ਾਦ ਕਰਾਉਣ ਲਈ, ਜਿਹੜੇ ਦੇਸ਼ ਦੇ ਵਿੱਚੋਂ ਮੰਗਾਂ ਮਨਾਉਣ ਲਈ। ਤਾਂ ਮੈਨੂੰ ਲੱਗਦਾ ਕੱਲ੍ਹ ਦਾ ਮੈਸੇਜ, ਕੱਲ੍ਹ ਦਾ ਪੰਜਾਬ ਬੰਦ ਦਾ ਕੇਂਦਰ ਸਰਕਾਰ ਨੂੰ ਲੋਕਾਂ ਦੀਆਂ ਭਾਵਨਾ ਨੂੰ ਭਾਵਦੇ ਹੋਏ ਤੁਰਤ ਆਹ ਮੰਗਾਂ ਲਾਗੂ ਕਰ ਦੇਣੀਆਂ ਚਾਹੀਦੀਆਂ, ਇਹ ਸਮਾਂ ਮੰਗ ਕਰਦਾ ਹੋ ਰਿਹਾ ਕਿ ਅੱਜ ਹਰਿਆਣਾ ਸਰਕਾਰ ਨੇ ਸਖਤੀ ਕਰਤੀ, ਅੱਜ ਪੰਜਾਬ ਸਰਕਾਰ ਨੇ ਸਖਤੀ ਕਰਤੀ। ਰੋਜ਼ ਅਸੀਂ ਲੋਕਾਂ ਨੂੰ ਉਹ ਰਾਤ ਨੂੰ ਰੋਣ ਲਈ ਸਾਰੇ ਪਹਿਰਾ ਦੇ ਰਹੇ ਹਾਂ। ਤਾਂ ਕੱਲ੍ਹ ਦੀ ਜਿਹੜੀ ਪੋਜੀਸ਼ਨ ਸੀ ਪਰਸੋਂ ਦੀ, ਪਰਸੋਂ ਦੀ ਪੋਜੀਸ਼ਨ ਸੀ ਕਿ ਰਾਤ ਨੂੰ ਇਹਨਾਂ ਨੇ ਬੱਸਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ, ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ। ਤਾਂ ਉਹ ਜਦੋਂ ਮੈਨੂੰ ਇਹ ਲੱਗਦਾ ਸਾਡੇ ਕੋਲ ਜਿਹੜੇ ਮੈਸੇਜ ਆ ਪਰਿਵਾਰਾਂ ਵੱਲੋਂ, ਤਾਂ ਉਹਨਾਂ ਨੇ ਕਿਹਾ ਵੀ ਲਓ ਚਾਬੀਆਂ, ਅਸੀਂ ਨਹੀਂ ਜਾਂਦੇ, ਜਿਹੜਾ ਸਾਡਾ ਬਜ਼ੁਰਗ ਆਗੂ ਮਰਨ ਵਰਤ 'ਤੇ ਬੈਠਾ ਹੈ, ਅਸੀਂ ਇੱਥੋਂ ਬੱਸਾਂ ਉਹਨਾਂ ਪੁਲਿਸ ਲਈ ਕਾਹਦੇ ਵਾਸਤੇ ਲੈ ਕੇ ਜਾਵਾਂਗੇ। ਇੱਥੋਂ ਤੱਕ ਕੁਝ ਮੁਲਾਜ਼ਮਾਂ ਨੇ ਵੀ ਕਿਹਾ ਵੀ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਸਾਡੇ ਉੱਥੇ ਪਰਿਵਾਰ ਬੈਠੇ ਨੇ, ਅਸੀਂ ਤਾਂ ਨਹੀਂ ਇਹ ਕੁਝ ਕਰ ਸਕਦੇ। ਤਾਂ ਉਸ ਰਾਤ ਨੂੰ ਫਿਰ ਸਰਕਾਰ ਨੂੰ ਪਿੱਛੇ ਹਟਣਾ ਪਿਆ। ਕੱਲ੍ਹ ਫੇਰ ਉਹਨਾਂ ਨੇ ਹਮਲਾ ਬੋਲਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਤਾਂ ਜਿਹੜੀ ਰਿਪੋਰਟ ਹੈ 4 ਤੋਂ 5 ਹਜ਼ਾਰ ਮੁਲਾਜ਼ਮ ਆਪਣਾ ਪੁਲਿਸ ਲਾਈਨ ਦੇ ਵਿੱਚ, ਪਟਿਆਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਪਾਤੜਾਂ ਦੇ ਵਿੱਚ, ਜਿੰਨੇ ਬਾਕੀ ਰੈਸਟੋਰੈਂਟ ਹੈ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ, ਉਹਨਾਂ ਨੇ ਆਪਦੇ ਸਾਰੇ ਅਫਸਰ ਇੱਥੇ ਇਕੱਠੇ ਕੀਤੇ ਆ। ਖਨੌਰੀ ਤੇ ਕਬੜਾ ਇੱਕ ਉਹ ਜਿਹੜੀਆਂ ਬੈਨਾਂ ਸੀ ਪਾਣੀ ਦੀਆਂ ਬੁਛਾੜਾਂ, ਉਹ ਆਪਣੇ ਗੋਲੇ ਦਾਗਣ ਵਾਲੀਆਂ ਜਾਂ ਹੋਰ ਇੱਥੋਂ ਸਾਡੇ ਟ੍ਰੇਨ ਟਰਾਲੀਆਂ ਉਠਾਉਣ ਵਾਲੀਆਂ, ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ। ਪਰ ਜਦੋਂ ਇੱਧਰਲੇ ਪਾਸੇ ਕਿਸਾਨਾਂ ਨੂੰ ਪਤਾ ਲੱਗਿਆ, ਕਿਸਾਨ ਵੀ ਹਰਕਤ 'ਚ ਆਏ। ਅਸੀਂ ਆਪਦਾ ਜਿਹੜਾ ਘੇਰਾ ਜਿੱਥੇ 2 ਦੀ ਦਾ ਸੀ ਉਹ 3 ਦਾ ਬਣਾਇਆ। ਡੱਲੇਵਾਲ ਸਾਹਿਬ ਨੂੰ ਸਾਨੂੰ ਪੋਜੀਸ਼ਨ ਸੀ ਵੀ ਇਹ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਠਾ ਜਾ ਸਕਦੇ ਆ। ਤਾਂ ਉਹ ਜਦੋਂ ਇੱਕ ਪੰਜਾਬ ਬੰਦ ਸੀ, ਸਾਰਾ ਪੰਜਾਬ ਸੜਕਾਂ ਤੇ ਬੈਠਾ ਸੀ। ਫਿਰ ਮੈਨੂੰ ਲੱਗਿਆ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪਈ ਵੀ ਨੁਕਸਾਨ ਬਹੁਤ ਵੱਡਾ ਹੋ ਜਾਊਗਾ। ਅਸੀਂ ਤਾਂ ਕਹਿੰਦੇ ਸਿਆਣਪ ਹੀ ਆ, ਜੇ ਸਰਕਾਰ ਇਸ ਸਥਿਤੀਆਂ ਨੂੰ ਭਾਫ ਕੇ ਹੋਏ ਪਿੱਛੇ ਹਟੀ ਹੈ ਤੇ ਉਧਰ ਸੁਪਰੀਮ ਕੋਰਟ 'ਚ ਪੱਖ ਰੱਖਿਆ, ਤਾਂ ਅਸਲ ਹੱਲ ਤਾਂ ਪਾਰਲੀਮੈਂਟ ਦਾ ਨਾ ਬੀਜੇਪੀ ਨਾਲ ਆ। ਸੁਪਰੀਮ ਕੋਰਟ ਨਾਲ ਤਾਂ ਸਾਡਾ ਕੋਈ ਰੱਟਾ ਹੀ ਨਹੀਂ। ਸੁਪਰੀਮ ਕੋਰਟ ਕੋਈ ਸਖਤੀ ਵਰਤੇ, ਨਰਮੀ ਵਰਤੇ, ਉਹ ਆਪਦਾ ਪੱਖ ਰੱਖਿਆ ਨਾ ਰੱਖਿਆ, ਇਹੀ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਜਿੰਨਾ ਤੁਸੀਂ ਚੁੱਪ ਰਹੇ ਹੋ ਓਨਾ ਤੁਹਾਡੇ ਭਾਰੀ ਪਏ ਨੇ। ਆਖਰ ਨੂੰ ਤਾਂ ਚੁੱਪ ਤੋੜਨੀ ਪਊਗੀ ਵੀ ਕਿਸਾਨਾਂ ਨਾਲੋਂ ਕਿ ਕੇਂਦਰ ਨਾਲੋਂ। ਤਾਂ ਉਹ ਮੈਨੂੰ ਲੱਗਦਾ ਜਿੰਨਾ ਕੁ ਉਹਨੇ ਸਟੈਂਡ ਲੈਤਾ, ਉਹ ਸਟੈਂਡ ਦੇ ਵਿੱਚ ਉਹਨਾਂ ਨਾਲ ਤਾਂ ਗੱਲਬਾਤ ਚੱਲ ਰਹੀ ਹੈ, ਤਾਂ ਛੇਤੀ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਹੱਲ ਲਈ ਤਾਂ ਬੀਜੇਪੀ ਕੇਂਦਰ ਸਰਕਾਰ ਚੁੱਪ ਤੋੜੂਗੀ, ਕਿਉਂਕਿ ਅੱਜ 36ਵੇਂ ਦਿਨ ਚ ਮਰਨ ਵਰਤ ਹੈ ਡੱਲੇਵਾਲ ਸਾਹਿਬ ਦਾ। 36 ਦਿਨ ਕੋਈ ਥੋੜੇ ਨਹੀਂ ਹੁੰਦੇ ਕਹਿਣ ਨੂੰ ਹੈ। ਤਾਂ ਜੇ ਇਹਨਾਂ ਦੇ ਡੰਗ ਗਿਣਨੇ ਹੋਣ ਤਾਂ 100 ਤੋਂ ਵੀ ਟੱਪ ਗਏ। ਕਈ ਤਾਂ ਇਹੋ ਜਿਹੇ ਹੁੰਦੇ ਨੇ 24 ਘੰਟਿਆਂ 'ਚ ਚਾਰ ਚਾਰ ਵਾਰੀ ਖਾਣਾ ਖਾ ਲੈਂਦੇ ਨੇ, ਤਾਂ ਇੱਕ ਵਾਰੀ ਵੀ ਨਾ ਖਾਣਾ, ਇਕੱਲੇ ਪਾਣੀ ਤੇ ਰਹਿਣਾ, ਉਹ ਜਿਹੜੀ ਉਹਦੀ ਤਪੱਸਿਆ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਤਪੱਸਿਆ ਉਹ ਲਾਜ਼ਮੀ ਰੰਗ ਲੈ ਕੇ ਆਊਗੀ। ਅਸੀਂ ਉਹਨਾਂ ਦੀ ਜਿਹੜੀ ਇੱਛਾ ਹੈ, ਆਮ ਲੋਕਾਂ ਦੀ ਵੀ ਇੱਛਾ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੇ ਜਾਣ, ਡੱਲੇਵਾਲ ਸਾਹਿਬ ਨਾਲ ਕੋਈ ਮਾੜੀ ਮੋਟੀ ਗੱਲ ਕੀਤੀ ਜਾਵੇ, ਉਹਦੀ ਸਿਹਤ ਦੇਖੀ ਜਾਵੇ। ਤਾਂ ਰਾਤ ਮੈਨੂੰ ਸੱਦ ਕੇ ਡੱਲੇਵਾਲ ਨੇ ਕਿਹਾ ਕਿ ਵੀ ਜੇ ਇੰਨਾ ਪੰਜਾਬੀਆਂ ਨੇ ਸਾਥ ਦਿੱਤਾ। ਮੈਂ ਇੰਨੇ ਲੋਕਾਂ ਨਾਲ ਤੁਸੀਂ ਪ੍ਰੋਗਰਾਮ ਬਣਾਓ ਖਨੌਰੀ, ਮੈਂ ਔਖਾ ਸੌਖਾ ਮੈਨੂੰ ਫੜ ਕੇ ਦੋ ਸ਼ਬਦ ਮੈਂ ਉਹ ਲੋਕਾਂ ਦੇ ਚਿਹਰੇ ਭਾਫਣਾ ਚਾਹੁੰਦਾ, ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ। ਮੈਨੂੰ ਕਿਸੇ ਵੇਲੇ ਵੀ ਜੇ ਕੁਝ ਹੋ ਸਕਦਾ ਤਾਂ ਘੱਟੋ ਘੱਟ ਮੇਰੇ ਲੱਖਾਂ ਲੋਕਾਂ ਦੇ ਵਿੱਚ ਮੇਰੀ ਆਵਾਜ਼, ਮੇਰਾ ਸੁਨੇਹਾ ਜਾਣਾ ਚਾਹੀਦਾ। ਤਾਂ ਉਹ ਮੈਨੂੰ ਅਸੀਂ ਲੱਗਦਾ ਵੀ 4 ਜਨਵਰੀ ਨੂੰ ਸਾਰੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਲੋਕ ਸਾਡੇ ਸੁਣਦੇ ਨੇ, ਗਾਹਾਂ ਸ਼ੇਅਰ ਵੀ ਕਰਨ, ਘਰ ਘਰ ਇਹ ਗੱਲ ਜਾਵੇ ਕਿ 4 ਜਨਵਰੀ ਨੂੰ ਡੱਲੇਵਾਲ ਸਾਹਿਬ ਖੁਦ ਸਟੇਜ ਤੇ ਆ ਕੇ ਦੋ ਸ਼ਬਦ ਲਾਜ਼ਮੀ ਤੇ ਲੋਕਾਂ ਦੇ ਦਰਸ਼ਨ ਕਰਨਗੇ, ਜਿਹੜੇ ਉਹਨਾਂ ਲਈ 36 ਦਿਨਾਂ ਦੇ ਵਿੱਚ ਤੁਸੀਂ ਪਿੱਛੇ, ਚਾਹੇ ਉਹ ਕੈਂਡਲ ਮਾਰਚ ਹੋਵੇ, ਚਾਹੇ ਭੁੱਖ ਹੜਤਾਲਾਂ ਹੋਣ, ਚਾਹੇ ਪੰਜਾਬ ਬੰਦ ਹੋਵੇ, ਜਿੰਨੀਆਂ ਪ੍ਰੋਗਰਾਮ ਡੱਲੇਵਾਲ ਸਾਹਿਬ ਨਾਲ ਜੋੜ ਕੇ ਦਿੱਤੇ ਅਸੀਂ ਲੋਕਾਂ ਨੂੰ, ਵੱਧ ਚੜ੍ਹ ਕੇ ਦੂਜੀਆਂ ਸਟੇਟਾਂ ਦੇ ਵਿੱਚ ਹਿੱਸਾ ਪਾਇਆ। ਤੇ 4 ਜਨਵਰੀ ਨੂੰ ਡੱਲੇਵਾਲ ਸਾਹਿਬ ਦੀ ਭਾਵਨਾ ਉਹਨੂੰ ਮੁੱਖ ਰੱਖਦੇ ਉਹਨਾਂ ਦਾ ਸੁਨੇਹਾ, ਮੈਂ ਆਹ ਜਿਹੜੇ ਸ਼ਬਦ ਆ ਡੱਲੇਵਾਲ ਸਾਹਿਬ ਦੇ, ਤਾਂ ਸੁਨੇਹਾ ਦੇਣਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ 4 ਜਨਵਰੀ ਨੂੰ ਖਨੌਰੀ ਦੇ ਵਿੱਚ ਪਹੁੰਚ ਕੇ ਲੱਖਾਂ ਦਾ ਇਕੱਠ ਦੇਖ ਕੇ ਤਾਂ ਲਾਜ਼ਮੀ ਡੱਲੇਵਾਲ ਦੀ ਜਿਹੜੀ ਭਾਵਨਾ, ਜਿਹੜੇ ਲੋਕਾਂ ਲਈ ਲੜ ਰਿਹਾ, ਜਿਹੜੇ ਸਰਕਾਰ ਦੇ ਨਾਲ ਟੱਕਰ ਹੈ, ਤਾਂ ਉਹਨੂੰ ਪਿੱਛੇ ਧੱਕਣ 'ਚ ਕਾਮਯਾਬ ਹੋਵਾਂਗੇ। ਤਾਂ ਮੈਨੂੰ ਉਮੀਦ ਹੈ ਕਿ ਇਸ ਮੈਸੇਜ ਲਈ ਘਰ ਘਰ ਜਿਹੜਾ ਇਹ ਪਹੁੰਚੂਗਾ ਤੇ ਲੋਕ ਆਉਣਗੇ।
ਕੋਟੜਾ ਸਾਹਿਬ, ਇੱਕ ਜਿਵੇਂ ਤੁਹਾਡੇ ਦੋਵੇਂ ਫੋਰਮਾਂ ਵੱਲੋਂ ਖਨੌਰੀ ਦੇ ਵਿੱਚ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਗਿਆ, ਦੂਸਰੇ ਪਾਸੇ ਜਿਹੜਾ ਐਸਕੇਐਮ ਦੀ ਇੱਕ ਪਾਸੇ ਏਕਤਾ ਦੀ ਗੱਲ ਚੱਲਦੀ ਹੈ, ਇੱਕ 4 ਜਨਵਰੀ ਨੂੰ ਟੋਹਾਣੇ ਦੇ ਵਿੱਚ ਉਹਨਾਂ ਵੱਲੋਂ ਵੀ ਇੱਕ ਜਿਹੜਾ ਹਰਿਆਣਾ ਦੇ ਵਿੱਚ।
ਨਹੀਂ, ਮੈਨੂੰ ਨਹੀਂ ਪਤਾ ਪੂਰੇ ਭਾਰਤ 'ਚ ਕੀ ਕੁਝ ਹੋ ਰਿਹਾ। ਸਾਡਾ ਦੋਨੇ ਫੋਰਮਾਂ ਦਾ ਫੈਸਲਾ, ਅਸੀਂ ਤਾਂ ਡੱਲੇਵਾਲ ਦੇ ਸਿਹਤ, ਡੱਲੇਵਾਲ ਦੇ ਘੰਟੇ ਆ ਜਿਹੜੇ ਪਲ ਪਲ ਗਿਣ ਰਹੇ ਆ। ਮੈਨੂੰ ਨਹੀਂ ਪਤਾ ਵੀ ਲੋਕ ਕੀ ਕਰ ਰਹੇ ਆ, ਪਾਸੇ ਕਰ ਰਹੇ ਆ। ਇਸ ਵੇਲੇ ਲੋਕਾਂ ਦੀ ਭਾਵਨਾ, ਲੋਕਾਂ ਦੀਆਂ ਮੰਗਾਂ ਖਨੌਰੀ ਬਾਰਡਰ ਨਾਲ ਜੁੜੀਆਂ। ਸਾਨੂੰ ਆਸ ਹੈ ਕਿ ਖਨੌਰੀ ਬਾਰਡਰ 4 ਤਰੀਕ ਨੂੰ ਸਾਡੇ ਅਸੀਂ ਹੋ ਸਕਦਾ ਓਨੇ ਪ੍ਰਬੰਧ ਨਾ ਕਰ ਸਕੀਏ ਤੇ ਲੋਕ ਪ੍ਰਬੰਧਾਂ ਦਾ ਤੁਹਾਨੂੰ ਇੱਕ ਇਤਿਹਾਸਕ, ਜਿਵੇਂ ਅਸੀਂ ਪੰਜਾਬ ਦਾ ਕਿਹਾ ਸੀ ਨਾ ਕਿਸੇ ਨੂੰ ਵਿਸ਼ਵਾਸ ਨਹੀਂ ਆਉਂਦਾ ਸੀ, ਤੇ ਐਵੇਂ ਜ਼ਿਕਰ ਹੋਏ 4 ਤਰੀਕ ਨੂੰ ਜਿਹੜਾ ਖਨੌਰੀ ਹੈ, ਇੱਥੇ ਇੰਨੇ ਸੰਤ ਮਹਾਂਪੁਰਸ਼ ਆਉਣ, ਇੰਨੇ ਲੰਗਰ ਲੱਗੇ ਹੋਣ, ਇੰਨੇ ਲੋਕਾਂ ਦੀਆਂ ਭਾਵਨਾ ਜੁੜੀਆਂ ਹੋਣ। ਅਸੀਂ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ, ਅਸੀਂ ਦੋਨੇ ਫੋਰਮਾਂ ਵੱਲੋਂ ਇੱਕ ਗੱਲ ਇਹ ਤੈਅ ਕਰ ਲਈ ਸੀ ਕਿ 7-8 ਦਿਨ ਸਾਡਾ ਨੁਕਸਾਨ ਹੋਵੇ, ਸਰਕਾਰ ਸਾਡੇ ਤੇ ਹਮਲਾ ਕਰੇ, ਆਪਾਂ ਟੱਕਰਾਂਗੇ, ਪਰ ਜਿੰਨਾ ਚਿਰ ਸਾਡੀ ਕੌਮ ਦਾ ਸ਼ਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਅਸੀਂ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ। ਇੱਕ ਇਹ ਮੈਸੇਜ ਬਹੁਤ ਵੱਡਾ ਸੀ ਬਈ ਅਸੀਂ 21 ਤੋਂ ਲੈ ਕੇ 27 ਤਰੀਕ ਤੱਕ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ, ਕੋਈ ਸਟੇਜ ਤੇ ਨਹੀਂ ਬੋਲਾਂਗੇ ਅਸੀਂ। ਉਹ ਵੀ ਸਾਡੇ ਕਿਉਂ ਹੋਇਆ, ਕਿਵੇਂ ਸ਼ਹੀਦੀ ਦਿਹਾੜਾ, ਉਹ ਸਾਡੀ ਕੌਮ ਸਾਰਾ ਜਾਣਦੀ ਹੈ, ਦੁਨੀਆ ਪੱਧਰ ਤੇ ਜਾਣਦੀ ਹੈ ਕਿ ਉਸ ਵੇਲੇ ਦੀ ਹਕੂਮਤ ਨੇ ਸਾਡੇ ਸਾਹਿਬਜ਼ਾਦਿਆਂ ਨਾਲ ਕੀ ਕੁਛ ਕੀਤਾ। ਤਾਂ ਉਹਦੇ ਵਿੱਚ ਜਿਹੜੀ ਭਾਵਨਾਵਾਂ ਜੁੜੀ ਹੈ, ਉਹ ਲੱਖਾਂ ਲੋਕਾਂ ਦੀ ਜਿਹੜੀ ਉੱਥੇ ਹੈਗੀ ਸੀ ਕਿ ਉਹ ਗਏ ਉੱਥੇ ਆ ਦਰਸ਼ਨ ਕਰਨ, ਪਰ ਭਾਵਨਾਵਾਂ ਇੱਧਰ ਵੀ ਜੁੜੀ ਹੋਈ ਸੀ ਵੀ ਸਾਡੇ ਮਗਰੋਂ ਕਿਤੇ ਡੱਲੇਵਾਲ ਸਾਹਿਬ ਨੂੰ ਪੁਲਿਸ ਚੱਕ ਕੇ ਨਾ ਲੈ ਜੇ। ਤਾਂ ਉਹ ਭਾਵਨਾਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਾਂਗੇ ਕਿ ਜਿਹੜੀਆਂ ਟਰਾਲੀਆਂ ਸਾਡੀਆਂ ਉੱਥੇ ਫਤਿਹਗੜ੍ਹ ਸਾਹਿਬ, ਸਰਹੰਦ ਗਈਆਂ ਨੇ, ਉਸੇ ਟਰਾਲੀਆਂ ਤੇ ਜਿਹੜਿਆਂ ਤੇ ਤੰਬੂ ਬੰਨੇ ਨੇ, ਉਹ ਟਰਾਲੀਆਂ ਦਾ ਮੂੰਹ ਹੁਣ ਖਨੌਰੀ ਕੰਨੀ ਕਰੀਏ ਤੇ ਜਿਹੜੇ ਮੌਕੇ ਦੀਆਂ ਸਰਕਾਰਾਂ ਹੁੰਦੀਆਂ, ਅਤਿਆਚਾਰੀ ਸਭ ਕਰਦੀਆਂ ਹੁੰਦੀਆਂ, ਇਹਦਾ ਟਾਕਰਾ ਕਰਨ ਲਈ ਆਪਾਂ ਖਨੌਰੀ ਪਹੁੰਚ ਕੇ ਆਪਾਂ ਮੰਗਾਂ ਮਨਵਾਈਏ।